ਜਦੋਂ ਕੁੜੀਆਂ ਆਪਣੇ ਪੇਕੇ ਜਾਂਦੀਆਂ ਨਾ, ਚਾਹੇ ਉਹ ਕਿਸੇ ਵੀ ਉਮਰ ਦੀਆਂ ਕਿਉਂ ਨਾ ਹੋਣ, ਉਹਨਾਂ ਨੂੰ ਉਹ ਚੀਜ਼ਾਂ ਯਾਦ ਆਉਂਦੀਆਂ ਕਿ ਇਹ ਸਾਡਾ ਘਰ ਆ, ਅਸੀਂ ਇਸ ਘਰ ਨੂੰ ਸਜਾਉਂਦੇ ਸੀ, ਹਨਾ। ਹਰ ਇੱਕ ਚੀਜ਼ ਨੂੰ ਕਹਿਣਾ, ਮੈਂ ਇਹ ਫੁੱਲ ਲਗਾ ਲਵਾਂ, ਮੈਂ ਇਹ ਸਬਜ਼ੀਆਂ ਲਗਾ ਲਾਂ ਜਾਂ ਕੁਛ ਵੀ ਆ, ਹਨਾ। ਅੱਗੇ ਪਹਿਲਾ ਟਾਈਮ ਬਹੁਤ ਵਧੀਆ ਹੁੰਦਾ ਸੀ, ਕਿਸੇ ਦੇ ਘਰ 'ਚ ਸਬਜ਼ੀਆਂ ਵਗੈਰਾ ਲੱਗੀਆਂ ਹੁੰਦੀਆਂ, ਕੁਛ ਵੀ ਲੱਗਾ ਹੁੰਦਾ ਸੀ, ਕੋਈ ਕਿਸੇ ਨੂੰ ਪੁੱਛਦਾ ਨਹੀਂ ਸੀ ਹੁੰਦਾ ਆਂਢ ਗੁਆਂਢ। ਜਿਹਦੇ ਘਰ ਪ੍ਰਾਹੁਣੇ ਆਏ, ਉਹਨੇ ਏਦਾਂ ਹੀ ਤੋੜ ਕੇ ਲੈ ਜਾਣੀਆਂ। ਪਰ ਅੱਜ ਦਾ ਟਾਈਮ ਬਹੁਤ ਚੇਂਜ ਹੋ ਗਿਆ ਕਿ ਆਪਣੇ ਹੀ ਘਰ ਚੋਂ ਚੀਜ਼ ਤੋੜਨ ਲਈ 10 ਵਾਰੀ ਪੁੱਛਣਾ ਪੈਂਦਾ। ਪਰ ਜਦੋਂ ਕੁੜੀਆਂ ਪੇਕੇ ਜਾਂਦੀਆਂ ਨਾ, ਤਾਂ ਉਹ ਸਾਰੀਆਂ ਚੀਜ਼ਾਂ ਦੁਬਾਰਾ ਉਹਨਾਂ ਨੂੰ ਏਦਾਂ ਲੱਗਦਾ ਕਿ ਦੁਬਾਰਾ ਟਾਈਮ ਵਾਪਸ ਆ ਗਿਆ। ਤੇ ਥੋੜ੍ਹੀ ਦੇਰ ਲਈ ਬੇਸ਼ੱਕ ਜਾਂਦੀਆਂ, ਪਰ ਜਦੋਂ ਵਾਪਸ ਆਉਣਾ ਹੁੰਦਾ ਨਾ, ਉਹ ਯਾਦਾਂ ਫਿਰ ਦੁਬਾਰਾ ਵਾਪਸ ਲੈ ਕੇ ਆਉਂਦੀਆਂ। ਔਰ ਉਹਨਾਂ ਨੂੰ ਪਤਾ ਹੁੰਦਾ ਕਿ ਥੋੜ੍ਹੇ ਦਿਨ ਰਹਿ ਕੇ ਫਿਰ ਮੈਂ ਆਪਣੇ ਘਰ ਮੁੜ ਕੇ ਜਾਣਾ। ਪੇਕਿਆਂ ਦਾ ਉਹ ਮੋਹ ਹੁੰਦਾ।